Tarn Taran ਦੀ ਚੋਣ ਦੀ ਜੇ ਗੱਲ ਕਰੀਏ ਤਾਂ ਫਾਈਨਲ ਲਿਸਟ ਆ ਗਈ ਹੈ ਜਿਹੜੇ ਹੁਣ ਇਸ ਦੌੜ ਦੇ ਵਿੱਚ ਦੌੜਨਗੇ। ਪੰਦਰਾਂ ਉਮੀਦਵਾਰ ਰਹਿ ਗਏ ਆ। ਮੈਂ ਕਾਹਲੀ ਦੇ ਨਾਲ ਨਾਂ ਪੜ੍ਹ ਦਿੰਦਾ। ਸੁਖਵਿੰਦਰ ਕੌਰ ਅਕਾਲੀ ਦਲ, ਹਰਜੀਤ ਸਿੰਘ ਸੰਧੂ ਭਾਜਪਾ, Harmeet Singh Sandhu ਆਮ ਆਦਮੀ ਪਾਰਟੀ, Karanbir Singh Congress, Sham Lal Gandhi Sacho Sach party, Naib Singh national justice party, Arun Kumar Khurmi Rajput Azad, Harpal Singh Bhangu Azad, Harvinder Kaur Usma, Usma ਕਾਂਡ ਵਾਲੀ ਬੀਬੀ ਜਿਸਨੇ ਲਾਲਪੁਰਾ ਨੂੰ ਸਜ਼ਾ ਕਰਵਾਈ ਸੀ, ਐਡਵੋਕੇਟ ਕੋਮਲਪ੍ਰੀਤ ਸਿੰਘ ਆਜ਼ਾਦ, ਇਹ ਭਣੇਵੇਂ ਆ ਗਏ ਸੋਹਲ ਸਾਹਿਬ ਦੇ, ਜਿਨ੍ਹਾਂ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀਗੀ। ਜਸਵੰਤ ਸਿੰਘ ਸੋਹਲ ਆਜ਼ਾਦ, ਨੀਟੂ ਸ਼ਟਰਾਂ ਵਾਲਾ, ਇਹ ਤੇ ਆਜ਼ਾਦ ਹੁੰਦਾ ਹੀ ਹੈ, ਤੁਹਾਨੂੰ ਪਤਾ, ਆਜ਼ਾਦ ਪਰਿੰਦਾ ਹੈ ਭਾਈ। ਮਨਦੀਪ ਸਿੰਘ ਆਜ਼ਾਦ, ਮਨਦੀਪ ਸਿੰਘ ਖਾਲਸਾ, ਇਹ ਵੀ ਆਜ਼ਾਦ। ਦੋ ਮਨਦੀਪ ਸਿੰਘ ਨੇ ਇਸ ਚੋਣ ਮੈਦਾਨ 'ਚ, ਯਾਦ ਰੱਖਣਾ। ਅਤੇ ਇਸ ਤੋਂ ਇਲਾਵਾ ਵਿਜੇ ਕੁਮਾਰ, ਉਹ ਵੀ ਆਜ਼ਾਦ ਡਟੇ ਹੋਏ ਨੇ। ਠੀਕ ਹੈ ਜੀ, ਤਾਂ ਇਹ ਲਿਸਟ ਹੁਣ ਆ ਗਈ ਆਪਣੇ ਸਾਹਮਣੇ। ਇਸ ਦਰਮਿਆਨ ਇੱਕ ਸ਼ਿਕਾਇਤ ਵੀ ਆਪਣੇ ਸਾਹਮਣੇ ਆਈ ਹੈ ਕਿ Tarn Taran ਦੇ ਐਸਐਸਪੀ ਬੀਬੀ ਰਵਜੋਤ ਗਰੇਵਾਲ ਜੀ ਨੂੰ ਬਦਲਾਉਣ ਵਾਸਤੇ ਵੀ ਅਕਾਲੀ ਦਲ ਨੇ ਚਾਰਾਜੋਈ ਸ਼ੁਰੂ ਕਰ ਦਿੱਤੀ ਹੈ। ਲਿਖਤੀ ਸ਼ਿਕਾਇਤ ਮੁੱਖ ਚੋਣ ਅਫਸਰ ਨੂੰ ਦੇ ਦਿੱਤੀ ਗਈ ਹੈ ਇਸ ਬਾਬਤ। ਤੇ ਇਸ ਸ਼ਿਕਾਇਤ ਦੇ ਵਿੱਚ ਇਕੱਲਾ ਐਸਐਸਪੀ ਦਾ ਹੀ ਨਾਮ ਨਹੀਂ ਹੈ, ਮੇਰੇ ਖਿਆਲ ਦੇ ਨਾਲ ਦੋ ਡੀਐਸਪੀਸ ਦਾ ਵੀ ਨਾਮ ਹੈ। ਤੁਹਾਨੂੰ ਯਾਦ ਹੋਣਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਹਰਮੀਤ ਸੰਧੂ ਹੁਰਾਂ ਦੀ ਸਿਆਸਤ ਦਾ ਇੱਕ ਢੰਗ ਆ। ਢੰਗ ਕੀ ਆ ਕਿ ਇਹ ਪਸੰਦੀਦਾ ਪੁਲਿਸ ਆਫੀਸਰਾਂ ਨੂੰ ਤਾਇਨਾਤ ਕਰਵਾਉਂਦੇ ਆ ਤਾਂ ਕਿ ਆਪਣੇ ਲੋਕਾਂ ਨੂੰ ਫੈਸਿਲਿਟੇਟ ਕੀਤਾ ਜਾਵੇ। ਠੀਕ ਹੈ ਨਾ ਜੀ? ਤਾਂ ਬੀਬੀ ਗਰੇਵਾਲ ਦੀ ਨਿਯੁਕਤੀ ਵੀ ਥੋੜਾ ਸਮਾਂ ਪਹਿਲਾਂ ਹੋਈ ਸੀ। ਡੀਐਸਪੀਸ ਬਾਰੇ ਮੈਂ ਤੁਹਾਨੂੰ ਦੱਸਤਾ ਸੀਗਾ ਕਿ ਕੁਝ ਐਸਐਚਓ, ਕੁਝ ਡਿਪਟੀ ਹਰਮੀਤ ਸੰਧੂ ਹੋਰਾਂ ਨੇ ਪਾਰਟੀ ਜੁਆਇਨ ਕਰਨ ਤੋਂ ਤੁਰੰਤ ਬਾਅਦ ਹੀ ਮੰਗ ਲਏ ਸਨ ਕਿ ਇਹਨਾਂ ਇਹਨਾਂ ਥਾਣਿਆਂ 'ਚ ਅਤੇ ਇਹਨਾਂ ਇਹਨਾਂ ਸਬ ਡਿਵੀਜ਼ਨਾਂ 'ਚ ਉਪ ਕਪਤਾਨ ਆਪਣੇ ਲਾ ਦਿਓ, ਬਸ ਗੱਲ ਬਣ ਜਾਏਗੀ। ਤਾਂ ਇਹ ਹੁਣ ਦੋ ਡੀਐਸਪੀਸ ਨੇ ਤੇ ਇੱਕ ਐਸਐਸਪੀ ਦੀ ਸ਼ਿਕਾਇਤ ਜਿਹੜੀ ਆ ਪਹੁੰਚੀ ਆ। ਦਲਾਂ ਦੀ ਰਣਨੀਤੀ ਤਿਆਰ ਹੈ। ਪੰਜਾਬ ਕਾਂਗਰਸ ਤੇ ਭਾਜਪਾ ਦੇ ਆਲਾ ਨੇਤਾ ਰਣਨੀਤੀ ਬਣਾ ਰਹੇ ਆ, ਅਕਾਲੀ ਪ੍ਰਚਾਰ ਦੇ ਵਿੱਚ ਰੁੱਝ ਰਹੇ ਆ, ਉਹਨਾਂ ਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਖਾਸੇ ਹੋਣਗੇ। ਆਮ ਆਦਮੀ ਪਾਰਟੀ ਦੇ ਤਾਂ ਚੋਣ ਪ੍ਰਚਾਰ 'ਚ ਕਹਿ ਲਓ ਕਿ ਲਾਟ ਹੀ ਨਿਕਲ ਰਹੀ ਹੈ। ਮਾਨ ਸਾਹਿਬ ਸੱਤ ਅੱਠ ਦਿਨ ਦੇ ਅੰਦਰ ਅੰਦਰ ਦੋ ਵਾਰੀ ਦੌਰਾ ਕਰ ਚੁੱਕੇ ਆ, ਪ੍ਰਚਾਰ ਕਰ ਚੁੱਕੇ ਆ। ਸੋ ਸੁਖਬੀਰ ਬਾਦਲ ਅਕਾਲੀ ਦਲ ਵੱਲੋਂ, ਮਾਨ ਸਾਹਿਬ ਇੱਧਰੋਂ, ਵੜਿੰਗ ਸਾਹਿਬ ਅਤੇ ਉਹਨਾਂ ਦੇ ਸਾਥੀ ਕਾਂਗਰਸ ਵੱਲੋਂ, ਭਾਜਪਾ ਆਪਣੇ ਕੁਛ ਮਤਲਬ ਕਿ ਮਜ਼ਬੂਤ ਚਿਹਰੇ ਮੈਦਾਨ 'ਚ ਉਤਾਰਨਾ ਚਾਹੁੰਦੀ ਹੈ। ਤਾਂ ਵਾਰਸ ਪੰਜਾਬ ਦੇ ਜਿਹੜੇ ਜਥੇਬੰਦੀ ਵਾਲੇ ਆ, ਹੁਣ ਉਹ ਸਿਆਸੀ ਜਥੇਬੰਦੀ ਕਹਿ ਲਈਏ ਕਿ ਉਹ ਤਾਂ ਲੰਮਾ ਸਮਾਂ ਪਹਿਲਾਂ ਹੀ ਆਪਣਾ ਪ੍ਰਚਾਰ ਸ਼ੁਰੂ ਕਰ ਚੁੱਕੇ ਸੀਗੇ। ਉਹਨਾਂ ਦੇ ਕੋਲ ਬੇਸ਼ੱਕ ਕੋਈ ਸਿਆਸੀ ਸਟਾਰ ਪ੍ਰਚਾਰਕ ਨਾ ਹੋਵੇ, ਪਰ ਉਹ ਦੋ ਚਾਰ ਚਿਹਰਿਆਂ 'ਤੇ ਜਿਹੜਾ ਕੇਂਦਰਿਤ ਰੱਖਦੇ ਨੇ ਇਲੈਕਸ਼ਨ ਨੂੰ, ਤਾਂ ਉਹ ਇਸ ਕੜੀ 'ਚ ਵੀ ਤੁਸੀਂ ਦੇਖੋਗੇ ਕਿ ਉਹਨਾਂ ਲਈ ਕਾਰਗਰ ਹੀ ਹੈ। ਤੋ ਇਸ ਤਰ੍ਹਾਂ ਕੁੱਲ ਮਿਲਾ ਕੇ ਇਹ ਹੁਣ Tarn Taran ਦਾ ਜਿਹੜਾ ਚੋਣ ਅਖਾੜਾ ਹੈ ਭਖ ਜਾਏਗਾ। ਆਉਣ ਵਾਲੇ ਚਾਰ ਪੰਜ ਦਿਨਾਂ 'ਚ ਤੁਸੀਂ ਦੇਖਣਾ ਸ਼ਿਕਾਇਤਾਂ ਵੀ ਤੇਜ਼ ਹੋਣਗੀਆਂ। ਆਉਣ ਵਾਲੇ ਦਸ ਦਿਨਾਂ ਦੇ ਵਿੱਚ ਵਿੱਚ ਹੋਰ ਵੀ ਤੁਹਾਨੂੰ ਗੱਲਾਂ ਜਿਹੜੀਆਂ ਉਹ ਤੇਜ਼ੀ ਨਾਲ ਸੁਣਨ ਨੂੰ ਮਿਲਣਗੀਆਂ, ਤਰ੍ਹਾਂ ਤਰ੍ਹਾਂ ਦੀਆਂ ਦੰਦ ਕਥਾਵਾਂ ਚੱਲਣਗੀਆਂ। ਇੰਤਜ਼ਾਰ ਕਰਦੇ ਹਾਂ ਕੀ ਬਣਦਾ। ਸੋ ਮਾਫੀ ਇੱਕ ਵਾਰੀ ਫੇਰ ਮੰਗ ਲੈਣਾ ਕਿ ਹਾਲਾਤ ਮੇਰੇ ਸਿਹਤ ਪੱਖੋਂ ਠੀਕ ਨਹੀਂ ਸੀ। ਕੋਸ਼ਿਸ਼ ਕੀਤੀ ਹੈ ਕਿ ਗੈਰ ਹਾਜ਼ਰੀ ਨਾ ਹੀ ਹੋਵੇ। ਵੈਸੇ ਡਾਕਟਰ ਨੇ ਰੋਕਿਆ ਹੋਇਆ ਕਿ ਦੋ ਚਾਰ ਦਿਨ ਬਾਈ ਜੇ ਰੈਸਟ ਕਰ ਸਕਦਾ ਤਾਂ ਕਰ, ਪਰ ਕੰਮ ਤੇ ਚੱਲਦੇ ਹੀ ਰਹਿਣੇ ਚਾਹੀਦੇ ਆ।